ਕਰੋ।
ਤੁਹਾਡੇ ਤੇ ਵੱਡੇ ਬਿਆਨ ਵੀ ਆ ਰਹੇ ਨੇ ਕਾਂਗਰਸ ਲੀਡਰਾਂ ਦੇ, ਜਦੋਂ ਤੁਸੀਂ ਬੀਜੇਪੀ ਜੁਆਇਨ ਕੀਤੀ ਹੈ। ਪ੍ਰਤਾਪ ਬਾਜਵਾ ਬੜੇ ਤਿੱਖੇ ਤਲਖ ਜਿਹੜਾ ਵਾ ਅ, ਸ਼ਬਦਾਵਲੀਆਂ ਯੂਜ਼ ਕਰਦੇ ਹੋਏ ਨਜ਼ਰ ਆ ਰਹੇ।
ਉਹ ਉਹ ਉਹਨਾਂ ਦੀ ਆਹੀ ਕਮੀ ਰਹੀ ਆ। ਜਦੋਂ ਪਾਰਟੀ ਨੇ ਅਸੀਂ ਉਹਨਾਂ ਨੂੰ ਪ੍ਰਧਾਨ ਬਣਾਇਆ ਸੀ ਨਾ, ਦੋ ਹਜ਼ਾਰ ਨੌ ਚ ਐਮਪੀ ਸੀ, ਉਹ ਇਹੀ ਗੱਲਾਂ ਕਰਕੇ ਜਿੱਦਣ ਲਾਏ ਯਤੀਮ ਹੋ ਕੇ ਲਾਏ, ਨਾਲ ਇੱਕ ਐਮਐਲਏ ਵੀ, ਇੱਕ ਐਮਐਲਏ ਤਾਂ ਹੋਵੇ ਜਿਹੜਾ ਅੱਜ ਵੀ ਕੋਈ ਨਾਲ ਸੱਜੇ ਖੱਬੇ ਉਹਨਾਂ ਦੇ ਬਹਿੰਦਾ। ਉਹਨਾਂ ਨੇ ਕੱਲੇ ਕੱਲੇ ਨੇ ਦਿੱਲੀ ਕਿਹਾ ਜਾ ਕੇ ਵੀ ਅਸੀਂ ਕਾਂਗਰਸ ਛੱਡ ਦਾਂਗੇ ਜੇ ਇਸ ਬੰਦੇ ਨੂੰ ਰੱਖੋਗੇ। ਪ੍ਰਧਾਨਗੀ ਤੋਂ ਪੰਜਾਬ ਦੇ ਕਾਂਗਰਸੀਆਂ ਨੇ ਲਹਾਇਆ, ਕੱਲੇ ਕੱਲੇ ਕਾਂਗਰਸੀ ਨੇ ਜਾ ਕੇ ਕਿਹਾ ਵੀ ਪ੍ਰਧਾਨਗੀ ਤੋਂ ਲਹਾਓ। ਤੇ ਹੁਣ ਸੀਐਲਪੀ ਲੀਡਰ ਨੇ, ਉਦੋਂ ਪਹਿਲਾਂ ਜਿਹੜਾ ਉਹ ਰਾਜ ਸਭਾ, ਇਹਦਾ ਆਨੰਦ ਮਾਣੇ ਨੇ। ਤੇ ਮੈਂ ਤਾਂ ਇੰਨਾ ਹੀ ਕਹਿ ਸਕਦਾ ਵੀ ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ, ਮੈਂ ਤੁਹਾਡੇ ਮੂਹਰੇ ਆਹ ਵਰਕਰਾਂ ਦੇ ਸਿਰ ਤੇ ਆਹ ਜਿਹੜੇ ਖੜੇ ਆ, ਮੈਂ ਕਹਿਣਾ ਏ ਵੀ ਜੋ ਤੁਸੀਂ ਸ਼ਬਦ ਕਹੇ ਆ, ਜੇ ਉਸ ਸ਼ਬਦਾਂ ਤੇ ਤੁਸੀਂ ਖੜੇ ਹੋ ਤਾਂ ਲੁਧਿਆਣਿਓਂ ਆ ਕੇ ਕਾਗਜ਼ ਭਰੋ, ਤਾਂ ਇੱਥੋਂ ਇਲੈਕਸ਼ਨ ਲੜਦੇ ਆ, ਦੇਖਦੇ ਆ ਵੀ ਬਾਟਾ ਨਿਹੰਗਾਂ ਵਾਲਾ ਕਿਹਦਾ ਏ, ਉਹ ਕਿਵੇਂ ਮਾਂਜਿਆ ਜਾਂਦਾ ਇੱਥੇ। ਹੁਣ ਜੇ ਗੱਲ ਕਹੀ ਆ ਤੇ ਇੱਥੇ ਆ ਕੇ ਲੁਧਿਆਣੇ ਇਲੈਕਸ਼ਨ ਲੜੋ, ਕਿਉਂਕਿ ਮੈਂ ਤਾਂ ਕਿਆ ਚੈਲੰਜ ਕੀਤਾ ਨਹੀਂ, ਉਹਨਾਂ ਨੇ ਕੀਤਾ ਏ। ਮੈਂ ਉਹਨਾਂ ਦਾ ਚੈਲੰਜ ਕਬੂਲਦਾ ਏ। ਤੇ ਹੁਣ ਉਹ ਇੱਧਰ ਉੱਧਰ ਦੀ ਨਾ ਗੱਲ ਕਰਨ ਵੀ ਮੇਰਾ ਤਾਂ ਆਹੀ ਸਿਪਾਹੀ ਲੜ ਲੂਗਾ, ਮੇਰਾ ਤਾਂ ਆਹੀ ਲੜ ਲੂਗਾ, ਤੇ ਆ ਕੇ ਇਲੈਕਸ਼ਨ ਜਿਹੜੀ ਆ ਉਹ ਲੜੋ। ਪਰ ਮੈਨੂੰ, ਮੈਂ ਉਹਨਾਂ ਨੂੰ ਜਾਣਦਾ, ਉਹ ਤਾਂ ਗੁਰਦਾਸਪੁਰੋਂ ਆਪਣੇ ਜ਼ਿਲ੍ਹੇ ਚੋਂ ਇਲੈਕਸ਼ਨ ਲੜ ਸਕਦੇ, ਇੱਥੇ ਦੀ ਤਾਂ ਗੱਲ ਹੀ ਛੱਡੋ।
ਕੱਲ ਤੁਸੀਂ P M ਦੀ ਸਿਕਿਉਰਿਟੀ ਬ੍ਰੀਚ ਦਾ ਜਿਹੜਾ ਵਾ ਜ਼ਿਕਰ ਕੀਤਾ, ਕਿਸ ਕੀ ਲੱਗਦਾ ਕਿ ਤੁਸੀਂ ਕਿਹਾ ਕਿ ਇਹਦੇ ਵਿੱਚ ਸਾਜ਼ਿਸ਼ ਹੈ, ਕਿਸ ਦੇ ਇਹ ਸਾਜ਼ਿਸ਼ ਦੇ ਪਿੱਛੇ ਕੌਣ ਹੋ?
ਸੌ ਪਰਸੈਂਟ ਮੈਂ ਤਾਂ ਅੰਦਰ ਹੀ ਸੀ, ਮੈਨੂੰ ਕੀ ਨਹੀਂ ਪਤਾ। ਜੇ ਪ੍ਰਾਈਮ ਮਿਨਿਸਟਰ ਸਾਹਿਬ ਪਹੁੰਚ ਜਾਂਦੇ ਪੰਜਾਬ 'ਚ, ਜੋ ਕੁਝ ਅਨਾਉਂਸਮੈਂਟਾਂ ਉਹਨਾਂ ਦੀਆਂ ਸੀ, ਤੇ ਪੰਜਾਬ ਅੱਜ ਬੱਲੇ ਬੱਲੇ ਹੁੰਦੀ, ਅੱਜ ਕਿਸਾਨ ਧਰਨਿਆਂ ਤੇ ਥੋੜੀ ਬੈਠਾ ਹੁੰਦਾ।
ਕਿਹਦੀ ਸਾਜ਼ਿਸ਼ ਹੈ, ਕਿਸ ਦੇ
ਉਸ ਵੇਲੇ ਦੀ ਸਰਕਾਰ ਦੀ, ਹੋਰ ਕਿਹਦੀ ਸਾਜ਼ਿਸ਼ ਹੈ ਜੀ? ਜਿਹੜਾ ਜਿਹੜੇ ਉਸ ਵੇਲੇ ਦੀ ਸਰਕਾਰ ਚੀਫ ਮਿਨਿਸਟਰ ਸੀ, ਜਿਹੜੇ ਉਸ ਵੇਲੇ ਦੇ ਰਹਿਨਮਾ ਸੀਗੇ, ਉਹਨਾਂ ਨੇ ਇੱਕ ਪ੍ਰਾਈਮ ਮਿਨਿਸਟਰ ਸਾਹਿਬ ਦੇ ਕੋਈ ਡੀਜੀਪੀ ਨਹੀਂ ਗਿਆ, ਤੁਸੀਂ ਇਹ ਦੇਖੋ, ਕੋਈ ਚੀਫ ਸੈਕਟਰੀ ਨਹੀਂ ਗਿਆ।
ਪਰ ਲੁਧਿਆਣਾ ਦੇ ਕਾਂਗਰਸੀ ਕਹਿੰਦੇ ਨੇ ਕਿ ਰਵਨੀਤ ਬਿੱਟੂ ਨੇ ਖਬਰ ਵੀ ਨਹੀਂ ਆਉਣ ਦਿੱਤੀ, ਅਸੀਂ ਤਾਂ ਲੰਚ ਦੀ ਤਿਆਰੀ ਕੀਤੀ ਬੈਠੇ ਸੀਗੇ, ਪਰ ਘੰਟੇ ਬਾਅਦ ਪਤਾ ਲੱਗਦਾ ਕਿ ਰਵਨੀਤ ਬਿੱਟੂ ਬੀਜੇਪੀ ਜੁਆਇਨ ਕਰ ਦਿੰਦੇ ਨੇ।
ਇਹ ਗੱਲ ਠੀਕ ਕਹਿੰਦੇ ਆ।
ਦੇ ਕਾਂਗਰਸੀ ਕਹਿੰਦੇ ਨੇ ਕਿ ਪਰ ਵਰਕਰ ਜਵਾਬ ਦੇਣਗੇ, ਇਸ ਦਾ ਜਿਹੜਾ ਵਾ ਮੂੰਹ ਤੋੜਵਾ ਜਵਾਬ ਦੇਣਗੇ ਤੇ ਹਰਾਣਗੇ ਰਵਨੀਤ ਬਿੱਟੂ ਨੂੰ ਕਾਂਗਰਸ ਦੇ ਵਰਕਰ।
ਦੇਖੋ, ਗੱਲ ਇੰਨੀ ਆ, ਮੈਂ ਤਾਂ ਇਸ ਵੇਲੇ ਬੀਜੇਪੀ 'ਚ ਆ, ਮੈਨੂੰ ਤਾਂ ਜਿਤਾਉਣ ਬੀਜੇਪੀ ਦੇ ਵਰਕਰਾਂ ਨੇ ਜਿਤਾਉਣਾ।
ਜਦੋਂ ਵੀ ਇਹ ਸੱਤਾ 'ਚ ਆ ਜਾਂਦੇ ਆ ਇਹ ਲੀਡਰ ਜਿੰਨੇ ਵੀ, ਇਹੀ ਤਾਂ ਕਮੀ ਆ ਗਈ। ਕਾਂਗਰਸ ਪਾਰਟੀ ਥੋੜੀ ਮਾੜੀ ਆ, ਜੇ ਕੁਛ ਮੈਂ ਅੱਜ ਹੈ ਤਾਂ ਕਾਂਗਰਸ ਪਾਰਟੀ ਕਰਕੇ। ਤੇ ਜੇ ਕਾਂਗਰਸ ਪਾਰਟੀ ਜਦੋਂ ਸੱਤਾ 'ਚ ਆਉਂਦੀ ਆ, ਇਹ ਆਪਣੇ ਗੱਡੀਆਂ 'ਚ ਬਹਿਣ ਵਾਲੇ, ਉਹਨਾਂ ਨੂੰ ਸਟੇਜਾਂ ਤੇ, ਉਹਨਾਂ ਨੂੰ ਚੇਅਰਮੈਨੀਆਂ, ਉਹਨਾਂ ਨੂੰ ਸਭ ਕੁਝ। ਕਾਂਗਰਸ ਦੇ ਵਰਕਰ ਨੂੰ ਪੁੱਛਿਆ ਕਦਾ? ਜਿਹੜਾ ਬੂਥਾਂ ਤੇ ਬਹਿੰਦਾ ਵਰਕਰ ਜਾਂ ਜਿਹੜਾ ਨਾਅਰੇ ਲਾਉਂਦਾ, ਜੋ ਟੈਂਟ ਲਾਉਂਦਾ, ਦਰੀਆਂ ਵਿਛਾਉਂਦਾ, ਉਹਨੂੰ ਪੁੱਛਿਆ ਕਿਹਨੂੰ? ਮੈਂ ਇੱਕ ਦੱਸ ਦੇਣ ਮੈਨੂੰ। ਮੈਂ ਤੁਹਾਨੂੰ ਦੱਸਦਾ ਵੀ ਕਾਂਗਰਸ ਵਰਕਰ ਆ ਜਿਹੜਾ, ਦੋ ਮਹੀਨੇ ਦੇ ਅੰਦਰ ਅੰਦਰ ਇਲੈਕਸ਼ਨ ਦਾ ਟਾਈਮ ਆ, ਤੁਹਾਨੂੰ ਕਾਂਗਰਸ ਦਾ ਲੀਡਰ ਰਹਿ ਜਾਣਗੇ, ਕਾਂਗਰਸ ਦੇ ਸਾਰੇ ਵਰਕਰ ਆ ਜਿਹੜੇ ਉਹ ਬੀਜੇਪੀ ਫੁੱਲ ਥੰਡੇ ਥੱਲੇ ਹੋਣਗੇ।
ਬੀਜੇਪੀ ਤੋਂ ਟਿਕਟ ਮਿਲਣ ਤੋਂ ਬਾਅਦ ਰਵਨੀਤ ਬਿੱਟੂ ਲਗਾਤਾਰ ਹੁਣ ਹਲਕੇ ਦੇ ਵਿੱਚ ਵਿਚਰਦੇ ਹੋਏ ਨਜ਼ਰ ਆ ਰਹੇ ਨੇ, ਲੋਕਾਂ ਦੇ ਨਾਲ ਰਾਬਤਾ ਕਾਇਮ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਪ੍ਰਚਾਰ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਸਾਡੇ ਨਾਲ ਮੌਜੂਦ ਨੇ ਰਵਨੀਤ ਬਿੱਟੂ। ਬਿੱਟੂ ਜੀ, ਕਿਸ ਤਰ੍ਹਾਂ ਦੇਖਦੇ ਹੋ, ਕੱਲ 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 ਬੀਜੇਪੀ ਵੱਲੋਂ ਗ੍ਰੈਂਡ welcome ਦਿੱਤਾ ਗਿਆ, ਅੱਜ ਪ੍ਰਚਾਰ ਇਹ ਡਟ ਗਏ ਹੋ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੀ ਜਿਹੜੀ ਹੈ ਲੋਕਾਂ ਦੀ ਕਿਸ ਤਰ੍ਹਾਂ ਦਾ ਸਿਨੈਰੀਓ ਦੇਖਣ ਨੂੰ ਮਿਲਿਆ?
ਕੱਲ ਸਾਹਿਬ, ਕੱਲ ਤਾਂ ਨਾ ਮਤਲਬ ਮੈਂ ਸ਼ਬਦਾਂ 'ਚ ਨਹੀਂ, ਮੈਂ ਘਰੇ ਜਾ ਕੇ ਜਦੋਂ ਆਪਣੀ ਸ਼ਰਟ, ਆਪਣਾ ਕਮੀਜ਼ ਆਪਣੇ ਦੇਖੇ ਤਾਂ ਮੈਂ ਸਮਝਦਾ ਆਹ ਰੰਗ ਦੇ ਨਾਲ ਰੰਗਿਆ ਪਿਆ ਸੀ ਤੇ ਸਾਰਾ ਲੁਧਿਆਣਾ ਅਕ੍ਰੋਸ ਦੀ ਪਾਰਟੀ, ਕੋਈ ਵੀ ਪਾਰਟੀ ਦੀ ਗੱਲ ਨਹੀਂ ਰਹੀ, ਹਰ ਲੁਧਿਆਣਾ ਵਾਸੀ ਆ ਜਿਹੜਾ ਉਹ ਕੱਲ ਉਮੜਿਆ, ਉਹ ਪਹੁੰਚਿਆ ਤੇ ਉਹਨਾਂ ਨੇ ਪਿਆਰ ਦਿੱਤਾ। ਅੱਜ ਜਿਹੜਾ ਇਹ ਮੱਥਾ ਟੇਕਣ ਆਲਮਗੀਰ ਸਾਹਿਬ ਗੁਰਦੁਆਰਾ ਸਾਹਿਬ ਦਾ ਪ੍ਰੋਗਰਾਮ ਬਣਿਆ ਸੀ ਦਿਹਾਤ ਪ੍ਰਧਾਨ, ਤੇ ਇਹ ਆਪਣਾ ਪਿਆਰ ਦੇਣ ਲਈ ਰਾਹ ਦੇ ਵਿੱਚ ਤਿੰਨ ਚਾਰ ਥਾਂ ਮੈਂ ਹਜੇ ਤੱਕ ਰੁਕ ਚੁੱਕਿਆ। ਕੋਈ ਪ੍ਰੋਗਰਾਮ ਨਹੀਂ ਸੀ ਕਿਉਂਕਿ ਨਾ ਅਸੀਂ ਕੋਈ ਪਰਮਿਸ਼ਨ ਲਈ ਆ, ਨਾ ਕੋਈ ਸਪੀਕਰ ਸਾਊਂਡ, ਕਿਉਂਕਿ ਇਲੈਕਸ਼ਨ ਕਮਿਸ਼ਨ ਬੜਾ ਸਖਤ ਆ। ਤੇ ਸਾਰਿਆਂ ਨਾਲ ਸਿਰਫ ਚਾਅ ਏ ਜੋ, ਕਿਉਂਕਿ ਬੀਜੇਪੀ ਪਹਿਲੀ ਵਾਰ ਇਲੈਕਸ਼ਨ ਲੜ ਰਹੀ ਆ ਆਪ ਪੰਜਾਬ ਦੇ ਵਿੱਚ ਇਕੱਲਿਆਂ, ਤੇ ਉਹ ਬੀਜੇਪੀ ਦਾ ਵਰਕਰ ਆ ਜਿਹੜਾ ਉਹ ਇੱਕ ਸਮਝ ਲਓ ਪੰਜ ਗੁਣਾ ਕੰਮ ਕਰ ਰਹੇ ਆ। ਇੰਨਾ ਚਾਅ ਚਾਅ ਹਰ ਦੇ ਫੁੱਲ ਦੇਖੋ, ਆਪਣਾ ਨਿਸ਼ਾਨ ਆ ਜਿਹੜਾ ਸਿੰਬਲ ਆ, ਉਹਨੂੰ ਕਿਸ ਤਰੀਕੇ ਨਾਲ ਪਿਆਰ ਕਰਦੇ ਆ, ਨਾਲ ਰੱਖਦੇ ਆ, ਕਿਉਂਕਿ ਇਹਨਾਂ ਨੇ ਕਦੇ ਸੱਤਾ ਨਹੀਂ, ਇਹਨਾਂ ਨੇ ਇਹਨਾਂ ਨੇ ਮਿਹਨਤ ਹੀ ਕੀਤੀ ਆ ਤੇ ਪਹਿਲੀ ਵਾਰ ਇਹ ਬੀਜੇਪੀ ਨੂੰ ਇਕੱਲੇ ਫੈਸਲਾ ਕੀਤਾ। ਤੇ ਚਾਰ ਸੌ ਦੀ ਮਾਲਾ ਇਹ ਜਿਹੜੀ ਬਣ ਰਹੀ ਆ, ਉਹਦੇ ਵਿੱਚ ਲੁਧਿਆਣਾ, ਮੈਂ ਇਹਨਾਂ ਦੇ ਜ਼ੋਰ, ਇਹਨਾਂ ਦਾ ਜੋਸ਼, ਇਹਨਾਂ ਦਾ ਦੇਸ਼ ਪੰਜਾਬ ਪ੍ਰਤੀ ਪਿਆਰ ਦੇਖ ਕੇ ਕਹਿ ਸਕਦਾ ਵੀ ਚਾਰ ਸੌ ਦੀ ਮਾਲਾ ਦੇ ਵਿੱਚ ਲੁਧਿਆਣਾ ਹੰਡਰਡ ਪਰਸੈਂਟ ਸ਼ਾਮਲ ਹੋਊਗਾ।
ਕੱਲ ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਉੱਨੀ ਸੌ ਚੁਰਾਸੀ ਦਾ ਮੁੱਦਾ ਦੱਸਿਆ, ਦੰਗਾ, ਜਿਹੜੇ ਦੰਗੇ ਹੋਏ ਆ, ਦਰਬਾਰ ਸਾਹਿਬ ਦੇ ਉੱਤੇ ਅਟੈਕ ਹੋਇਆ, ਉਹਦਾ ਮੁੱਦਾ ਦੱਸਿਆ ਤੇ ਰਾਮ ਮੰਦਿਰ ਨੂੰ ਲੈ ਕੇ ਜਿਹੜਾ ਤੁਹਾਡੇ ਮਨ ਚੇਂਜ ਹੋਇਆ ਉਸ ਨੂੰ ਲੈ ਕੇ ਦੱਸਿਆ। ਕਿਸ ਤਰ੍ਹਾਂ ਦੇਖਦੇ ਹੋ ਜਦੋਂ ਤੁਸੀਂ ਕਹਿੰਦੇ ਹੋ ਕਿ ਉੱਨੀ ਸੌ ਚੁਰਾਸੀ ਦੇ ਦੰਗੇ ਅਤੇ ਦਰਬਾਰ ਸਾਹਿਬ ਦੇ ਅਟੈਕ ਦੇ ਵਿੱਚ ਮੇਜਰ ਰੋਲ ਕਾਂਗਰਸ ਦਾ ਰਿਹਾ?
ਨਹੀਂ ਨਹੀਂ, ਮੈਂ ਮੈਂ ਇਹ ਗੱਲ ਕਹੀ ਮੈਂ ਇਹ ਗੱਲ ਕਹੀ ਵੀ ਕਾਂਗਰਸ ਪਾਰਟੀ ਵੇਲੇ ਸਭ ਕੁਝ ਹੋਇਆ, ਪਰ ਇੱਥੇ ਲੋਕਾਂ ਨੇ, ਪੰਜਾਬ ਦਿਆਂ ਨੇ ਤਾਂ ਕਾਂਗਰਸ ਨੂੰ ਫਿਰ ਵੋਟ ਪਾਈ, ਤਿੰਨ ਵਾਰ ਸਰਕਾਰ ਬਣਾਈ। ਪਰ ਉਹ ਸਰਦਾਰ ਬੇਅੰਤ ਸਿੰਘ ਜੀ ਨੇ ਮਿਹਨਤ ਕਰਕੇ, ਕਿਉਂਕਿ ਦਸ ਸਾਲ ਪੰਦਰਾਂ ਸਾਲ ਤਾਂ ਸਰਕਾਰ ਨਹੀਂ ਸੀ ਕੋਈ ਕਿਸੇ ਦੀ, ਤੇ ਉਹ ਸਰਕਾਰ ਉਹ ਲੈ ਕੇ ਆਏ ਕਾਂਗਰਸ ਦੀ। ਮੈਂ ਉਸੇ ਤਰੀਕੇ ਨਾਲ ਉਸੇ ਤਰੀਕੇ ਨਾਲ ਇੱਥੇ ਮਿਹਨਤ ਬੀਜੇਪੀ 'ਚ ਕਰਕੇ ਬੀਜੇਪੀ ਨੂੰ ਵੀ ਦੋ ਹਜ਼ਾਰ ਸਤਾਈ 'ਚ ਇੱਥੇ ਸਰਕਾਰ 'ਚ ਲੈ ਕੇ ਆਊਂ, ਸੱਤਾ 'ਚ ਲੈ ਕੇ ਆਊਂ। ਉਹੀ ਖੂਨ ਆ, ਉਹੀ ਜਜ਼ਬਾ ਏ ਲੋਕਾਂ ਪਿੱਛੇ, ਚਾਹੇ ਕੁਛ ਵੀ ਕਰਨਾ ਪੈ ਜੇ ਉਹ ਮਿਹਨਤ ਕਰਾਂਗੇ ਤੇ ਲੋਕਾਂ ਨੂੰ ਵਿਸ਼ਵਾਸ ਆ। ਢੱਲ ਸਾਹਿਬ, ਮੈਂ ਚੈਲੰਜ ਕਰਕੇ ਕਹਿਣਾ, ਮੈਨੂੰ ਮਾਣ ਆ ਇਸ ਗੱਲ ਦਾ, ਕੋਈ ਕੋਈ ਹੰਕਾਰ ਨਹੀਂ, ਮੈਨੂੰ ਮਾਣ ਆ ਇਸ ਗੱਲ ਦਾ। ਕਿਹੜਾ ਕਿਸੇ ਪਾਰਟੀ 'ਚ ਲੀਡਰ ਦਿਖਾ ਦਿਓ, ਕਿਹੜਾ ਲੀਡਰ ਆ ਜਿਹਨੇ ਪੰਜਾਬ ਤੁਰ ਕੇ ਕੱਲਾ ਕੱਲਾ ਪਿੰਡ, ਕੱਲਾ ਕੱਲਾ ਸ਼ਹਿਰ, ਮੈਂ ਵਿਧਾਨ ਸਭਾ ਦੀ ਤਾਂ ਗੱਲ ਹੀ ਛੱਡ ਦਿਓ ਇੱਕ ਸੌ ਸਤਾਰਾਂ ਦੀ, ਕੱਲਾ ਕੱਲਾ ਚੱਪਾ ਚੱਪਾ ਮੈਂ ਤੁਰ ਕੇ ਮੈਨੂੰ ਇੱਕ ਇੱਕ ਪਿੰਡ ਦੀ ਤਕਲੀਫ, ਇੱਕ ਇੱਕ ਸ਼ਹਿਰ ਦੀ ਤਕਲੀਫ ਪਤਾ ਏ। ਉੱਥੇ ਤਾਂ ਉਹਨਾਂ ਨੂੰ ਮੈਂ ਮੌਕਾ ਨਹੀਂ ਮੈਨੂੰ ਦਿੱਤਾ, ਮੈਂ ਉਹਨਾਂ ਨੂੰ ਕਹਿ ਕਹਿ ਥੱਕ ਗਿਆ ਜਿਨ੍ਹਾਂ ਨੇ ਮੈਨੂੰ ਤੋਰਿਆ ਸੀ ਵੀ ਪੰਜਾਬ ਦੀ ਦੇਖ ਦੁੱਖ ਤਕਲੀਫ। ਪੰਦਰਾਂ ਸੌ ਕਿਲੋਮੀਟਰ ਮੈਂ ਇੱਕ ਦਿਨ ਵੀ ਪੈਰ ਰੱਖ ਕੇ ਨਾ ਗੱਡੀ ਸਕੂਟਰ ਤੇ ਨਹੀਂ ਦੇਖਿਆ ਸੀ, ਮੈਨੂੰ ਪਤਾ।
ਦੋ ਹਜ਼ਾਰ ਨੌ ਵਿੱਚ
ਹਾਂ, ਤੇ ਉਦੋਂ ਬਾਅਦ ਕਿਹੜਾ ਇੱਕ ਲੀਡਰ ਦਿਖਾ ਦੇਣ ਕਾਂਗਰਸ ਪਾਰਟੀ ਦਾ ਜਾਂ ਹੋਰ ਕਿਸੇ ਪਾਰਟੀ ਜਿਹਨੇ ਇਹ ਪੰਜਾਬ ਤੇ ਮੈਂ ਆਪਣੇ ਪੈਰਾਂ ਦੇ ਨਾਲ ਕੱਲਾ ਕੱਲਾ ਹਰੇਕ ਪਿੰਡ ਦਾ ਦੁੱਖ ਦਰਦ ਵੰਡਿਆ ਜਾ ਕੇ। ਉਦੋਂ ਬਾਅਦ ਕਿਸਾਨਾਂ ਦੀ ਗੱਲ ਆ ਗਈ, ਕਿਹੜਾ ਇੱਕ ਲੀਡਰ ਆ ਮੈਨੂੰ ਦਿਖਾ ਦਿਓ, ਮੈਂ ਤੇ ਔਜਲਾ ਸਾਹਿਬ ਤੋਂ ਸਿਵਾਏ, ਜਿਹੜੇ ਸਵਾ ਸਾਲ ਚਾਹੇ ਕਿੰਨਾ ਸਿਕਿਉਰਿਟੀ ਰਿਸਕ, ਚਾਹੇ ਕਿੰਨਾ ਮੀਂਹ ਹਨੇਰੀ ਤੂਫਾਨ ਗਰਮੀ, ਇੱਕ ਸਵਾ ਸਾਲ ਜੰਤਰ ਮੰਤਰ ਬੈਠੇ ਰਹੇ ਆ ਤੇ ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ ਤੋਂ ਬਿੱਲ ਵਾਪਸ ਕਰਵਾਏ। ਤੇ ਇਸ ਕਰਕੇ ਮੈਂ ਇਹ ਕਹਿਣਾ ਵੀ ਗੱਲ ਤਾਂ ਦੱਸਣ, ਇਹ ਤਾਂ ਉਹ ਨੇ ਪ੍ਰਧਾਨ ਬਣ ਕੇ ਜੇ ਧਰਨਾ ਵੀ ਦੇਣਾ ਉਹ ਵੀ ਕਾਂਗਰਸ ਭਵਨ ਦੇ ਅੰਦਰ, ਦਰਵਾਜ਼ੇ ਦੇ ਅੰਦਰ ਦੇ ਲੈਣਾ। ਇਹ ਉਹ ਲੀਡਰ ਨੇ, ਇਹਨਾਂ ਇਹਨਾਂ ਦਾ ਇਹਨਾਂ ਦਾ ਕੀ ਕਿਸੇ ਨਾਲ ਤੁਸੀਂ ਕਰੋ।
ਤੁਹਾਡੇ ਤੇ ਵੱਡੇ ਬਿਆਨ ਵੀ ਆ ਰਹੇ ਨੇ ਕਾਂਗਰਸ ਲੀਡਰਾਂ ਦੇ ਜਦੋਂ ਤੁਸੀਂ ਬੀਜੇਪੀ ਜੁਆਇਨ ਕੀਤੀ ਹੈ। ਪ੍ਰਤਾਪ ਬਾਜਵਾ ਬੜੇ ਤਿੱਖੇ ਤਲਖ ਜਿਹੜਾ ਵਾ ਸ਼ਬਦਾਵਲੀਆਂ ਯੂਜ਼ ਕਰਦੇ ਹੋਏ ਨਜ਼ਰ ਆ ਰਹੇ ਨੇ, ਕਹਿੰਦੇ ਨੇ ਕਿ ਚਿਹਰਾ ਨੂਰਾਨੀ ਜਿਹੜਾ ਮਨ ਸ਼ੈਤਾਨੀ।
ਮੈਨੂੰ ਆਸ ਨਹੀਂ ਸੀ ਕਿਉਂਕਿ ਮੈਂ ਕਿਸੇ ਤੇ ਕਦੇ ਪਰਸਨਲ ਅਟੈਕ ਕੀਤਾ, ਉਹ ਤਾਂ ਨਾਲੇ ਵੱਡੇ ਨੇ, ਉਹ ਤਾਂ ਮੇਰੇ ਵੱਡੇ ਨੇ, ਕੋਈ ਕੋਈ ਅਣਜਾਣ ਬੰਦਾ ਗੱਲ ਕਰੇ ਤਾਂ ਨਾ ਕਰੇ, ਪਰ ਉਹ ਉਹ ਉਹਨਾਂ ਦੀ ਆਹੀ ਕਮੀ ਰਹੀ ਆ। ਜਦੋਂ ਪਾਰਟੀ ਨੇ ਅਸੀਂ ਉਹਨਾਂ ਨੂੰ ਪ੍ਰਧਾਨ ਬਣਾਇਆ ਸੀ ਨਾ ਦੋ ਹਜ਼ਾਰ ਨੌ ਚ ਐਮਪੀ ਸੀ, ਉਹ ਇਹੀ ਗੱਲਾਂ ਕਰਕੇ ਜਿੱਦਣ ਲਾਏ ਯਤੀਮ ਹੋ ਕੇ ਲਾਏ, ਨਾਲ ਇੱਕ ਐਮ ਐਲ ਏ ਵੀ, ਇੱਕ ਐਮ ਐਲ ਏ ਤਾਂ ਹੋਵੇ ਜਿਹੜਾ ਅੱਜ ਵੀ ਕੋਈ ਨਾਲ ਸੱਜੇ ਖੱਬੇ ਉਹਨਾਂ ਦੇ ਬਹਿੰਦਾ। ਉਹਨਾਂ ਨੇ ਕੱਲੇ ਕੱਲੇ ਨੇ ਦਿੱਲੀ ਕਿਹਾ ਜਾ ਕੇ ਵੀ ਅਸੀਂ ਕਾਂਗਰਸ ਛੱਡ ਦਾਂਗੇ ਜੇ ਇਸ ਬੰਦੇ ਨੂੰ ਰੱਖੋਗੇ।
ਪ੍ਰਧਾਨਗੀ ਤੋਂ ਪੰਜਾਬ ਦੇ ਕਾਂਗਰਸੀਆਂ ਨੇ ਲਹਾਇਆ, ਕੱਲੇ ਕੱਲੇ ਕਾਂਗਰਸੀ ਨੇ ਜਾ ਕੇ ਕਿਹਾ ਵੀ ਪ੍ਰਧਾਨਗੀ ਤੋਂ ਲਹਾਓ, ਤੇ ਹੁਣ ਸੀਐਲਪੀ ਲੀਡਰ ਨੇ। ਉਦੋਂ ਪਹਿਲਾਂ ਜਿਹੜਾ ਉਹ ਰਾਜ ਸਭਾ, ਇਹਦਾ ਆਨੰਦ ਮਾਣੇ ਨੇ। ਤੇ ਮੈਂ ਤਾਂ ਇੰਨਾ ਹੀ ਕਹਿ ਸਕਦਾ ਵੀ ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ, ਮੈਂ ਤੁਹਾਡੇ ਮੂਹਰੇ ਆਹ ਵਰਕਰਾਂ ਦੇ ਸਿਰ ਤੇ ਆਹ ਜਿਹੜੇ ਖੜੇ ਆ, ਚੈਲੰਜ ਨਹੀਂ, ਚੈਲੰਜ ਤਾਂ ਅਲੱਗ ਗੱਲ ਹੁੰਦੀ ਆ। ਮੈਂ ਕਹਿਣਾ ਏ ਵੀ ਜੋ ਤੁਸੀਂ ਸ਼ਬਦ ਕਹੇ ਆ, ਜੇ ਉਸ ਸ਼ਬਦਾਂ ਤੇ ਤੁਸੀਂ ਖੜੇ ਹੋ ਤਾਂ ਲੁਧਿਆਣਿਓਂ ਆ ਕੇ ਕਾਗਜ਼ ਭਰੋ, ਤਾਂ ਇੱਥੋਂ ਇਲੈਕਸ਼ਨ ਲੜਦੇ ਆ, ਦੇਖਦੇ ਆ ਵੀ ਬਾਟਾ ਨਿਹੰਗਾਂ ਵਾਲਾ ਕਿਹਦਾ ਏ, ਉਹ ਕਿਵੇਂ ਮਾਂਜਿਆ ਜਾਂਦਾ। ਇੱਥੇ ਹੁਣ ਜੇ ਗੱਲ ਕਹੀ ਆ ਤੇ ਇੱਥੇ ਆ ਕੇ ਲੁਧਿਆਣੇ ਇਲੈਕਸ਼ਨ ਲੜੋ, ਕਿਉਂਕਿ ਮੈਂ ਤਾਂ ਕਿਆ ਚੈਲੰਜ ਕੀਤਾ ਨਹੀਂ, ਉਹਨਾਂ ਨੇ ਕੀਤਾ ਏ। ਮੈਂ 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 ਉਹਨਾਂ ਦਾ ਚੈਲੰਜ ਕਬੂਲਦਾ ਏ।
ਰਵਿੰਦਰ ਬਿੱਟੂ ਜਿੰਦਾਬਾਦ। ਸਰਦਾਰ ਰਵਨੀਤ ਸਿੰਘ ਬਿੱਟੂ।
ਤੇ ਹੁਣ ਉਹ ਇੱਧਰ ਉੱਧਰ ਦੀ ਨਾ ਗੱਲ ਕਰਨ ਵੀ ਮੇਰਾ ਤਾਂ ਆਹੀ ਸਿਪਾਹੀ ਲੜ ਲੂਗਾ, ਮੇਰਾ ਤਾਂ ਆਹੀ ਲੜ ਲੂਗਾ, ਤੇ ਆ ਕੇ ਇਲੈਕਸ਼ਨ ਜਿਹੜੀ ਆ ਉਹ ਲੜੋ। ਪਰ ਮੈਨੂੰ, ਮੈਂ ਉਹਨਾਂ ਨੂੰ ਜਾਣਦਾ, ਉਹ ਤਾਂ ਗੁਰਦਾਸਪੁਰੋਂ ਆਪਣੇ ਜ਼ਿਲ੍ਹੇ ਚੋਂ ਇਲੈਕਸ਼ਨ ਲੜ ਸਕਦੇ, ਇੱਥੇ ਦੀ ਤਾਂ ਗੱਲ ਹੀ ਛੱਡੋ।
ਇੱਕ ਲਾਸਟ ਸਵਾਲ ਹੈ, ਕੱਲ ਤੁਸੀਂ P M ਦੀ ਸਿਕਿਉਰਿਟੀ ਬ੍ਰੀਚ ਦਾ ਜਿਹੜਾ ਵਾ ਜ਼ਿਕਰ ਕੀਤਾ, ਕਿਸ ਕੀ ਲੱਗਦਾ ਕਿ ਤੁਸੀਂ ਕਿਹਾ ਕਿ ਇਹਦੇ ਵਿੱਚ ਸਾਜ਼ਿਸ਼ ਹੈ, ਕਿਸ ਦੇ ਇਹ ਸਾਜ਼ਿਸ਼ ਦੇ ਪਿੱਛੇ ਕੌਣ ਹੋ?
ਸੌ ਪਰਸੈਂਟ ਮੈਂ ਤਾਂ ਅੰਦਰ ਹੀ ਸੀ, ਮੈਨੂੰ ਕੀ ਨਹੀਂ ਪਤਾ ਵੀ ਇਹਨਾਂ ਨੇ ਕੀ ਕੀਤਾ ਏ। ਜੇ ਪ੍ਰਾਈਮ ਮਿਨਿਸਟਰ ਸਾਹਿਬ ਪਹੁੰਚ ਜਾਂਦੇ ਪੰਜਾਬ 'ਚ, ਜੋ ਕੁਝ ਅਨਾਉਂਸਮੈਂਟਾਂ ਉਹਨਾਂ ਦੀਆਂ ਸੀ, ਤੇ ਪੰਜਾਬ ਅੱਜ ਬੱਲੇ ਬੱਲੇ ਹੁੰਦੀ, ਅੱਜ ਕਿਸਾਨ ਧਰਨਿਆਂ ਤੇ ਥੋੜੀ ਬੈਠਾ ਹੁੰਦਾ।
ਕਿਹਦੀ ਸਾਜ਼ਿਸ਼ ਹੈ, ਕਿਸ ਦੇ
ਉਸ ਵੇਲੇ ਦੀ ਸਰਕਾਰ ਦੀ, ਹੋਰ ਕਿਹਦੀ ਸਾਜ਼ਿਸ਼ ਹੈ ਜੀ? ਜਿਹੜਾ ਜਿਹੜੇ ਉਸ ਵੇਲੇ ਦੀ ਸਰਕਾਰ ਚੀਫ ਮਿਨਿਸਟਰ ਸੀ, ਜਿਹੜੇ ਉਸ ਵੇਲੇ ਦੇ ਰਹਿਨਮਾ ਸੀਗੇ, ਉਹਨਾਂ ਨੇ ਇੱਕ ਪ੍ਰਾਈਮ ਮਿਨਿਸਟਰ ਸਾਹਿਬ ਦੇ ਕੋਈ ਡੀਜੀਪੀ ਨਹੀਂ ਗਿਆ, ਤੁਸੀਂ ਇਹ ਦੇਖੋ, ਕੋਈ ਚੀਫ ਸੈਕਟਰੀ ਨਹੀਂ ਗਿਆ।
ਤਾਂ ਸੂਬੇ ਦੀ ਕਮਾਂਡ ਜਿਹੜੀ ਹੈ ਮੁੱਖ ਮੰਤਰੀ ਦੇ ਹੱਥ ਹੁੰਦੀ ਹੈ, ਤੁਹਾਨੂੰ ਲੱਗਦਾ ਕਿ ਮੁੱਖ ਮੰਤਰੀ ਉਸ ਟਾਈਮ ਚਰਨਜੀਤ ਸਿੰਘ ਚੰਨੀ ਸੀ? ਚੰਨੀ
ਕਲੀਅਰ, ਉਹਨਾਂ ਤੋਂ ਬਗੈਰ ਤਾਂ ਕੋਈ ਪੱਤਾ ਹੀ ਨਹੀਂ ਹਿੱਲ ਸਕਦਾ। ਜਿਵੇਂ ਮੈਂ ਕਹਿਣਾ ਇਸ ਵੇਲੇ Bhagwant Mann ਵੀ ਜਿਹੜੇ ਉਹ ਆਰੋਪ ਲਾਉਂਦੇ ਹੋ, ਇਸ ਕਰਕੇ ਮੈਂ ਕਿਹਾ ਵੀ ਕਿਤੇ ਵੀ ਚਾਰ ਬੰਦਿਆਂ ਨੂੰ ਉਹਨਾਂ ਨੇ ਇਸ ਤਰੀਕੇ ਨਾਲ ਪੁਲ ਤੇ ਉਹ ਗੱਡੀਆਂ ਉਹਨਾਂ ਦੀਆਂ, ਉਹਨਾਂ ਨੇ ਕਿਹਾ ਵੀ ਮੈਂ ਹੈਲੀਕਾਪਟਰ ਜਹਾਜ਼ ਛੱਡੋ, ਮੀਂਹ ਹਨੇਰੀ ਆ, ਮੈਂ ਗੱਡੀਆਂ 'ਚ ਜਾ ਕੇ ਪੰਜਾਬ ਨੂੰ ਅਨਾਉਂਸਮੈਂਟਾਂ ਕਰਨਾ ਚਾਹੁੰਦਾ। ਯਾਰ ਮੇਰੀ ਗੱਲ ਦੱਸੋ, ਜਿਹੜੇ ਗੁਰੂ ਜਿਹੜਾ ਗੁਰੂ ਦਾ ਕਰਤਾਰਪੁਰ ਸਿੰਘ ਲਾਂਘਾ ਸਭ ਪੰਜਾਬੀ ਤੇ ਸਿੱਖ ਅਰਦਾਸ ਕਰਦੇ ਰਹੇ ਕਰੋੜਾਂ, ਤੇ ਉਹ ਲਾਂਘਾ ਕਿਹਨੇ ਖੋਲ੍ਹਿਆ? ਨਰਿੰਦਰ ਮੋਦੀ ਜੀ ਨੇ।
ਬੋਲੇ ਸੋ ਨਿਹਾਲ।
ਸਰ ਸ਼ਹਿਬ ਚਾਰੋਂ ਸਾਹਿਬਜ਼ਾਦਿਆਂ ਦੀ ਸਭ ਤੋਂ ਵੱਡੀ ਕੁਰਬਾਨੀ ਆ। ਕਿਹਨੇ ਵੀਰ ਬਾਲ ਦਿਵਸ ਮਨਾਇਆ? ਕਿਸੇ ਨੇ ਮਨਾਇਆ ਸੀ? ਨਰਿੰਦਰ ਮੋਦੀ ਜੀ ਨੇ ਮਨਾਇਆ। ਤੇ ਜੇ ਸਭ ਤੋਂ ਵੱਡਾ ਕੰਮ ਜੀਐਸਟੀ, ਚਲੋ ਉਹ ਛੋਟੀ ਗੱਲ ਆ, ਕੋਈ ਜੀਐਸਟੀ ਕਿਸੇ ਨੇ ਕਿਉਂ ਨਹੀਂ ਕੀਤਾ ਸੀ ਦਰਬਾਰ ਸਾਹਿਬ ਦੇ ਜਿੰਨਾ ਵੀ ਉੱਥੇ ਸਾਜੋ ਸਮਾਨ ਕੋਈ ਵੀ ਲੱਗਦਾ, ਤੇ ਜਿੰਨਾ ਵੀ ਪੈਸਾ ਐਨ ਆਰ ਆਈ ਭੇਜ ਸਕਦਾ ਏ, ਜੇ ਉਹ ਗੁਰਦੁਆਰਾ ਸਾਹਿਬ ਨੂੰ ਭੇਜਣਾ ਚਾਹੁੰਦਾ ਉਹਦੇ ਲਈ ਕੋਈ ਦਿੱਕਤ ਨਹੀਂ, ਕੋਈ ਟੈਕਸ ਨਹੀਂ, ਕੁਛ ਨਹੀਂ, ਉਹ ਸਿੱਧਾ ਜਦ ਮਰਜ਼ੀ। ਸਾਢੇ ਪੰਜ ਸੌ ਸਾਲਾ, ਚਾਰ ਸੌ ਸਾਲਾ, ਇਹ ਚੀਜ਼ਾਂ ਕਿਹਨੇ ਮਨਾਈਆਂ ਏ?
ਸਰ, ਲੁਧਿਆਣਾ ਦੇ ਕਾਂਗਰਸੀ ਕਹਿੰਦੇ ਨੇ ਕਿ ਰਵਨੀਤ ਬਿੱਟੂ ਨੇ ਖਬਰ ਵੀ ਨਹੀਂ ਆਉਣ ਦਿੱਤੀ, ਅਸੀਂ ਤਾਂ ਲੰਚ ਦੀ ਤਿਆਰੀ ਕੀਤੀ ਬੈਠੇ ਸੀਗੇ, ਪਰ ਘੰਟੇ ਬਾਅਦ ਪਤਾ ਲੱਗਦਾ ਕਿ ਰਵਨੀਤ ਬਿੱਟੂ ਬੀਜੇਪੀ ਜੁਆਇਨ ਕਰ ਦਿੰਦੇ ਨੇ। ਦੋਸਤੀ ਰਹੀ ਹੈ, ਦੋਸਤੀ ਦੇ ਜਿਹੜਾ ਵਾ।
ਇਹ ਗੱਲ ਇਹ ਗੱਲ ਠੀਕ ਕਹਿੰਦੇ ਆ, ਇਹ 'ਚ ਕੋਈ ਗੱਲ ਨਹੀਂ। ਇਹ ਗੱਲ ਮੈਨੂੰ ਵੀ ਨਹੀਂ ਪਤਾ ਸੀ। ਮੈਨੂੰ ਤਾਂ ਜਦੋਂ ਸਵੇਰੇ ਸ਼੍ਰੀ ਅਮਿਤ ਸ਼ਾਹ ਜੀ ਦਾ ਅਹਿਮਦਾਬਾਦ ਤੋਂ ਸਾਢੇ ਨੌ ਵਜੇ ਫੋਨ ਆਇਆ, ਹੋਲੀ ਤੋਂ ਅਗਲੇ ਦਿਨ ਮੈਂ ਦਿੱਲੀ ਗਿਆ, ਆਪਣੇ ਚੰਡੀਗੜ੍ਹ ਬੈਠਾ ਸੀ, ਤੇ ਉਹਨਾਂ ਨੇ ਇਹ ਕਿਹਾ ਵੀ ਸਾਡਾ ਜਿਹੜਾ ਸਮਝੌਤਾ ਅਲਾਇੰਸ ਆ ਉਹ Akali Dal ਨਾਲ ਖਤਮ, ਅਸੀਂ ਅਲਾਇੰਸ ਨਹੀਂ ਕਰਨਾ ਚਾਹੁੰਦੇ, ਤੇ ਤੇਰੇ ਕੋਲ ਖੁੱਲ੍ਹਾ ਮੌਕਾ ਹੈ ਪੰਜਾਬ 'ਚ, ਜਿੰਨਾ ਤੂੰ ਕੰਮ ਕਰ ਸਕਦਾ, ਜਿੰਨੇ ਜ਼ਿਲ੍ਹਿਆਂ 'ਚ ਕਰ ਸਕਦਾ ਕਰ। ਤੇ ਜਦੋਂ ਉਹਨਾਂ ਨੇ ਮੈਨੂੰ ਇਹ ਕਿਹਾ, ਕਿਉਂਕਿ ਹਮੇਸ਼ਾ ਨੈਸ਼ਨਲਿਸਟ ਜਦੋਂ ਪੰਜਾਬ ਦੇ ਟੁਕੜੇ ਤਾਂ ਦੇਸ਼ ਦੇ ਟੁਕੜੇ ਕਰਨ ਦੀ ਗੱਲ ਆਈ ਆ, ਉਹਨਾਂ ਨੇ ਹਮੇਸ਼ਾ ਡਟ ਕੇ ਖੜੇ ਹੋ ਕੇ ਉਸ ਅਨਸਰਾਂ ਦਾ ਵਿਰੋਧ ਕੀਤਾ ਤੇ ਪੰਜਾਬ ਦੁਬਾਰਾ ਹਿੱਲ ਚੱਲਿਆ ਸੀ ਅੰਮ੍ਰਿਤਪਾਲ ਵੇਲੇ, ਯਾਦ ਕਰੋ, ਦੁਬਾਰਾ ਸਭ ਘਬਰਾ ਗਏ ਸੀ ਤੇ ਇਹ ਕਿਸੇ ਦੇ ਪੈਰ ਨਹੀਂ ਲੱਗਦੇ ਸੀ, ਇਹ ਉਹੀ ਨੇ।
ਲੁਧਿਆਣਾ ਦੇ ਕਾਂਗਰਸੀ ਕਹਿੰਦੇ ਨੇ ਕਿ ਪਰ ਵਰਕਰ ਜਵਾਬ ਦੇਣਗੇ, ਇਸ ਦਾ ਜਿਹੜਾ ਵਾ ਮੂੰਹ ਤੋੜਵਾ ਜਵਾਬ ਦੇਣਗੇ ਤੇ ਹਰਾਣਗੇ ਰਵਨੀਤ ਬਿੱਟੂ ਨੂੰ ਕਾਂਗਰਸ ਦੇ ਵਰਕਰ।
ਦੇਖੋ, ਗੱਲ ਇੰਨੀ ਆ, ਮੈਂ ਤਾਂ ਇਸ ਵੇਲੇ ਬੀਜੇਪੀ 'ਚ ਆ, ਮੈਨੂੰ ਤਾਂ ਜਿਤਾਉਣ ਬੀਜੇਪੀ ਦੇ ਵਰਕਰਾਂ ਨੇ ਜਿਤਾਉਣਾ।
ਬੋਲੇ ਸੋਨਿਆ।
ਤੇ ਸੁਣ ਲਓ, ਜਦੋਂ ਵੀ ਇਹ ਸੱਤਾ 'ਚ ਆ ਜਾਂਦੇ ਆ ਜਾਂ ਮੈਨੂੰ ਕਹਿੰਦੇ ਮੈਂ ਕੋਈ ਬੰਦਾ ਇਹੋ ਜਿਹਾ ਮੇਰੇ ਘਰੇ ਬੈਠਦਾ ਹੋਵੇ, ਮੈਂ ਉਹਨੂੰ ਕੁਝ ਬਣਾਇਆ ਹੋਵੇ, ਇਹ ਲੀਡਰ ਜਿੰਨੇ ਵੀ, ਇਹੀ ਤਾਂ ਕਮੀ ਆ ਗਈ। ਕਾਂਗਰਸ ਪਾਰਟੀ ਥੋੜੀ ਮਾੜੀ ਆ, ਜੇ ਕੁਝ ਮੈਂ ਅੱਜ ਹੈ ਤਾਂ ਕਾਂਗਰਸ ਪਾਰਟੀ ਕਰਕੇ। ਤੇ ਜੇ ਕਾਂਗਰਸ ਪਾਰਟੀ ਜਦੋਂ ਸੱਤਾ ਚ ਆਉਂਦੀ ਆ, ਇਹ ਆਪਣੇ ਗੱਡੀਆਂ 'ਚ ਬਹਿਣ ਵਾਲੇ ਉਹਨਾਂ ਨੂੰ ਸਟੇਜਾਂ ਤੇ, ਉਹਨਾਂ ਨੂੰ ਚੇਅਰਮੈਨੀਆਂ, ਉਹਨਾਂ ਨੂੰ ਸਭ ਕੁਝ। ਕਾਂਗਰਸ ਦੇ ਵਰਕਰ ਨੂੰ ਪੁੱਛਿਆ ਕਦਾ? ਜਿਹੜਾ ਬੂਥਾਂ ਤੇ ਬਹਿੰਦਾ ਵਰਕਰ ਜਾਂ ਜਿਹੜਾ ਨਾਰੇ ਲਾਉਂਦਾ, ਜੋ ਟੈਂਟ ਲਾਉਂਦਾ, ਦਰੀਆਂ ਵਿਛਾਉਂਦਾ, ਉਹਨੂੰ ਪੁੱਛਿਆ ਕਿਹਨੂੰ? ਮੈਂ ਇੱਕ ਦੱਸ ਦੇਣ ਮੈਨੂੰ। ਪਿਛਲੇ
ਰੀਲਾਂ ਰੀਲਾਂ ਤੁਹਾਡੀਆਂ ਪਾ ਰਹੇ ਨੇ, ਕਹਿੰਦੇ ਨੇ ਕਿ ਇਹ ਆਪਣੇ ਘਰ ਮਿਲਦੇ ਨਹੀਂ, ਉਹ ਇਦਾਂ ਦੀਆਂ ਰੀਲਾਂ ਜਿਹੜੀਆਂ ਕਈ ਕਾਂਗਰਸੀ ਵਰਕਰ ਪਾ ਰਹੇ ਨੇ।
ਮੈਨੂੰ ਨਹੀਂ ਮੈਨੂੰ ਨਹੀਂ ਪਤਾ ਇਹ ਕੀ ਆ ਕੀ ਨਹੀਂ, ਪਰ ਮੈਨੂੰ ਇੱਕ ਗੱਲ ਮੇਰੀ ਸੁਣ ਲਓ ਬਈ, ਇੱਕ ਕਾਂਗਰਸ ਦਾ ਜਿਹੜਾ ਵਰਕਰ ਆ ਨਾ, ਉਹ ਮੇਰਾ ਕੰਮ ਰੀਲਾਂ ਪਾਉਣਾ ਜਾਂ ਮੇਰਾ ਕੰਮ ਥੋੜੀ ਆ, ਉਹਨਾਂ ਦਾ ਕੰਮ ਆ, ਉਹ ਪਾਉਣ। ਪਰ ਮੈਂ ਤੁਹਾਨੂੰ ਦੱਸਦਾ ਵੀ ਕਾਂਗਰਸ ਵਰਕਰ ਆ ਜਿਹੜਾ, ਦੋ ਮਹੀਨੇ ਦੇ ਅੰਦਰ ਅੰਦਰ ਇਲੈਕਸ਼ਨ ਦਾ ਟਾਈਮ ਆ, ਤੁਹਾਨੂੰ ਕਾਂਗਰਸ ਦਾ ਲੀਡਰ ਰਹਿ ਜਾਣਗੇ, ਕਾਂਗਰਸ ਦੇ ਸਾਰੇ ਵਰਕਰ ਆ ਜਿਹੜੇ ਉਹ ਬੀਜੇਪੀ ਫੁੱਲ ਥੱਲੇ ਥੱਲੇ ਹੋਣਗੇ।
ਜੀ ਬਿਲਕੁਲ, ਐ ਸੀਗੇ ਰਵਨੀਤ ਬਿੱਟੂ ਜਿਹੜੇ ਵੱਡਾ ਬਿਆਨ ਦਿੰਦੇ ਨਜ਼ਰ ਆਏ ਨੇ ਤੇ ਕਹਿੰਦੇ ਨੇ ਕਿ P M ਦੀ ਸਿਕਿਉਰਿਟੀ ਬ੍ਰੀਚ ਮਾਮਲੇ ਦੇ ਵਿੱਚ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਹੱਥ ਹੈ, ਕਿਉਂਕਿ ਉਹਨਾਂ ਦੀ ਸਰਕਾਰ ਸੀ। ਤੇ ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਨੂੰ ਇੱਕ ਵਾਰ ਫਿਰ ਚੈਲੰਜ ਕਰਦੇ ਹੋਏ ਨਜ਼ਰ ਆ ਰਹੇ ਨੇ, ਕਹਿੰਦੇ ਨੇ ਜਿਹੜੀਆਂ ਗੱਲਾਂ ਕਹੀਆਂ, ਦਮ ਹੈ ਤਾਂ ਲੁਧਿਆਣੇ ਆ ਕੇ ਲੜੋ ਤੇ ਫਿਰ ਦੇਖਦੇ ਹਾਂ ਕਿ ਕਿੰਦਾ ਬਾਟਾ ਮਾਂਜਿਆ ਜਾਂਦਾ। ਕੈਮਰਾ ਪਰਸਨ ਗੋਲਡੀ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।